ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOG ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਇੱਥੇ ਮੈਂ ਲੱਗੀ ਸੀਗੀ ਪਾਲਕ ਸਮਾਰਨ। ਪਿਛਲਾ ਵਲੌਗ ਤੁਸੀਂ ਦੇਖ ਹੀ ਲਿਆ, ਆਪਾਂ ਲੈ ਕੇ ਆਏ ਸੀਗੇ ਪਾਲਕ ਖੇਤ ਚੋਂ ਤੋੜ ਕੇ, ਤੇ ਤੁਸੀਂ ਦੇਖ ਹੀ ਲਿਆ ਸਾਡੀ ਉੱਥੇ ਲੜਾਈ ਵੀ ਹੋ ਗਈ ਸੀਗੀ। ਤੇ ਫਿਰ ਉਸ ਤੋਂ ਬਾਅਦ ਅਸੀਂ ਇੱਥੇ ਬੈਠ ਗਏ ਆ ਕੇ। ਲੜਾਈ ਜ਼ਿਆਦਾ ਨਹੀਂ ਸੀ ਹੋਈ, ਉਹ ਤਾਂ ਉੱਦਾਂ ਹੀ ਮਜ਼ਾਕ ਮਜ਼ਾਕ 'ਚ ਕਹਿੰਦੇ ਸੀਗੇ, ਤੇ ਸਾਡੀ ਲੜਾਈ ਇੰਨੀ ਹੁੰਦੀ ਨਹੀਂ ਹੁੰਦੀ ਹੈ ਨਾ ਇੱਕਣ ਦੀ, ਤੇ ਉਹ ਤਾਂ ਉੱਦਾਂ ਹੀ ਹੋ ਗਈ ਸੀਗੀ ਬਸ, ਹੈ ਨਾ। ਤੇ ਇੱਥੇ ਹੁਣ ਅਸੀਂ ਲੱਗੇ ਸੀਗੇ ਪਾਲਕ ਸਮਾਰਨ। ਮੈਂ ਇਹਨਾਂ ਨੂੰ ਕਿਹਾ ਹੈ ਨਾ ਵੀ ਇਹ ਵੀ ਫ੍ਰੀ ਜੇ ਸੀਗੇ, ਮੈਂ ਕਿਹਾ ਚੱਲ ਮੇਰੇ ਨਾਲ ਇੰਨੀ ਕੁ ਹੈਲਪ ਜੀ ਕਰਾ ਦਿਓ ਤੁਸੀਂ ਬੈਠੇ ਬੈਠੇ, ਹੈ ਨਾ। ਤੇ ਨਹੀਂ ਤਾਂ ਫਿਰ ਮੈਨੂੰ ਤਾਂ ਇਕੱਲੇ ਜਾਣੇ ਤਾਂ ਇਹੋ ਜਿਹੇ ਕੰਮ ਨੂੰ ਤੁਹਾਨੂੰ ਪਤਾ ਟਾਈਮ ਬਹੁਤ ਲੱਗ ਜਾਂਦਾ। ਤੇ ਇੱਥੇ ਅਸੀਂ ਪਾਲਕ ਸਮਾਰਦੇ ਸੀਗੇ ਤੇ ਆਪਾਂ ਬਣਾਵਾਂਗੇ ਪਾਲਕ ਪਨੀਰ। ਤੁਹਾਨੂੰ ਪਹਿਲੇ ਵਲੌਗ 'ਚ ਵੀ ਆਪਾਂ ਦੱਸਿਆ, ਉਹ ਵਲੌਗ ਦੀ ਮੈਂ ਉੱਥੇ ਕੁ ਤੱਕ ਐਡੀਟਿੰਗ ਕਰੀ ਕਿਉਂਕਿ ਮੇਰੇ ਕੋਲ ਟਾਈਮ ਦੀ ਕਮੀ ਸੀਗੀ। ਕੱਲ੍ਹ ਮੈਂ ਕੰਮ ਕਰਦੀ ਕਰਦੀ ਬਹੁਤ ਜ਼ਿਆਦਾ ਲੇਟ ਜਿਹੀ ਹੋ ਗਈ, ਫਿਰ ਮੈਂ ਉਨੀ ਕੁ ਵੀਡੀਓ ਹੀ ਪਾਤੀ ਤੇ ਫਿਰ ਮੇਰੇ ਕੋਲ ਟਾਈਮ ਨਹੀਂ ਸੀਗਾ। ਮੈਂ ਕਿਹਾ ਵੀ ਚਲੋ ਮੈਨੂੰ ਵੀਡੀਓ ਐਡਿਟ ਕਰਨ ਨੂੰ ਟਾਈਮ ਲੱਗ ਜਾਣਾ, ਵੀ ਮੈਂ ਇਹਦਾ ਅੱਧਾ ਪਾਰਟ ਪਾਤਾ, ਵੀ ਅੱਧਾ ਚੱਲ ਕੱਲ੍ਹ ਪਾ ਦਾਂਗੇ, ਹੈ ਨਾ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਜਵੇ ਤੇ ਤੁਸੀਂ ਵੀਡੀਓ ਵਾਚ ਕਰ ਸਕੋ। ਤੇ ਪਾਲਕ ਪਨੀਰ ਜਿਹੜਾ ਬਹੁਤ ਟੇਸਟੀ ਬਣਿਆ ਸੀ, ਬਹੁਤ ਹੀ ਟੇਸਟੀ। ਤੇ ਇੱਕ ਤਾਂ ਪਾਲਕ ਜਿਹੜੀ ਹੈ ਨਾ ਆਪਣੇ ਘਰ ਦੀ ਤਾਜ਼ਾ ਪਾਲਕ ਸੀਗੀ, ਬਹੁਤ ਵਧੀਆ ਸੀ। ਤੇ ਹੁਣ ਇਹੋ ਜਿਹਾ ਸਮਾਂ ਆ ਗਿਆ ਹੈ ਨਾ ਵੀ ਨਾ ਤਾਂ ਕੁਛ ਵੀ ਮਤਲਬ ਇਹ ਰੁੱਤ ਹੀ ਇੱਦਾਂ ਦੀ ਹੈ ਨਾ, ਠੰਡ ਜੀ ਹਟਦੀ ਨਹੀਂ ਹੈਗੀ, ਤੇ ਦਾਲਾਂ ਸਬਜ਼ੀਆਂ ਜਿਹੜੀਆਂ ਕੁਛ ਵੀ ਸਵਾਦ ਜਿਹਾ ਨਹੀਂ ਲੱਗਦਾ ਹੈਗਾ, ਕੁਛ ਨਹੀਂ ਵਧੀਆ ਲੱਗਦਾ ਹੈਗਾ। ਬਸ ਇਹੀ ਮੈਂ ਮੈਂ ਕਿਹਾ ਵੀ ਚਲੋ ਕੁਛ ਨਵਾਂ ਜਿਹਾ ਬਣਾਉਂਦੇ ਹਾਂ ਹੈ ਨਾ, ਪਾਲਕ ਪੀਰ ਪਾਲਕ ਪਨੀਰ ਬਣਾ ਲੈਂਦੇ ਹਾਂ। ਤੇ ਮਟਰ ਪਨੀਰ ਖਾ ਖਾ ਵੀ ਥੱਕ ਗਏ, ਤੇ ਆਲੂ ਮਟਰ ਖਾ ਕੇ ਵੀ ਥੱਕ ਗਏ, ਗਾਜਰਾਂ ਮਟਰ ਖਾ ਕੇ ਵੀ ਥੱਕ ਗਏ, ਸਾਗ ਖਾ ਕੇ ਵੀ ਥੱਕ ਗਏ। ਤੇ ਹੁਣ ਸਾਗ ਇੱਕ ਦਿਨ ਆਪਾਂ ਬਣਾਵਾਂਗੇ। ਤੇ ਸਾਗ ਬਸ ਥੋੜ੍ਹੇ ਕੁ ਬਸ ਦੋ ਦੋ ਤਿੰਨ ਕੁ ਦਿਨ ਦਾ ਹੀ ਰਹਿ ਗਿਆ ਖੇਤ ਦੇ ਵਿੱਚ, ਜਿਹੜਾ ਮੈਂ ਦੇਖ ਕੇ ਆਈ ਹਾਂ ਮੁੱਕਣ ਵਾਲਾ ਆ, ਬਣਾਵਾਂਗੇ ਹੁਣ ਆਪਾਂ ਸਾਗ। ਅੱਜ ਪਹਿਲਾਂ ਮੇਰੀ ਸਲਾਹ ਸੀਗੀ ਸਾਗ ਬਣਾਉਣ ਦੀ, ਤੇ ਅੱਜ ਧੁੰਦ ਹੀ ਇੰਨੀ ਜ਼ਿਆਦਾ ਡਿੱਗੀ, ਬਹੁਤ ਜ਼ਿਆਦਾ। ਕੱਲ੍ਹ ਮੌਸਮ ਬਹੁਤ ਵਧੀਆ ਸੀਗਾ ਤੇ ਅੱਜ ਨਹੀਂ ਓਨਾ ਵਧੀਆ ਹੈਗਾ। ਅੱਜ ਤਾਂ ਪਤਾ ਨਹੀਂ ਕੀ ਆ ਇਹ ਬੱਦਲ ਆ, ਜਾਂ ਤਾਂ ਰੱਬ ਮੀਂਹ ਪਾ ਦੇਵੇ ਹੈ ਨਾ, ਮੀਂਹ ਪਾ ਕੇ ਨਿੱਖਰ ਜਾਵੇ ਤੇ ਫਿਰ ਧੁੱਪ ਵਧੀਆ ਨਿਕਲਣ ਲੱਗੂਗੀ। ਹੋਣਾ ਤਾਂ ਇਹ ਮੀਂਹ ਪੈ ਕੇ ਹੀ ਹੱਲ ਹੋਣਾ ਇਹਦਾ ਹੈ ਨਾ ਮੌਸਮ ਦਾ, ਮੀਂਹ ਨਹੀਂ ਪੈਂਦਾ ਹੈਗਾ। ਜੇ ਮੀਂਹ ਪੈ ਜਾਵੇ ਇੱਕ ਵਾਰੀ ਫਿਰ ਮੌਸਮ ਜਿਹੜਾ ਸਾਫ਼ ਵਧੀਆ ਨਿੱਖਰ ਜੂਗਾ ਤੇ ਫਿਰ ਧੁੱਪ ਨਿਕਲਣ ਲੱਗ ਜੂਗੀ। ਤੇ ਜਦੋਂ ਤੱਕ ਧੁੱਪ ਨਹੀਂ ਨਿਕਲਦੀ ਹੈਗੀ ਉਦੋਂ ਤੱਕ ਕੁਛ ਵੀ ਵਧੀਆ ਨਹੀਂ ਲੱਗਦਾ ਹੈਗਾ, ਨਾ ਤਾਂ ਕੋਈ ਕੰਮ ਖੁੱਲ੍ਹ ਕੇ ਹੁੰਦਾ ਆ ਹੈ ਨਾ, ਤੇ ਕੁਛ ਨਹੀਂ ਵਧੀਆ ਲੱਗਦਾ। ਬਸ ਜਿੱਦਾਂ ਕੱਲ੍ਹ ਧੁੱਪ ਨਿਕਲੀ ਸੀਗੀ, ਕੱਲ੍ਹ ਸਾਰੇ ਵਧੀਆ ਵਧੀਆ ਸਫਾਈਆਂ ਹੋ ਗਈਆਂ ਸੀ। ਅੱਜ ਤਾਂ ਹੁਣ ਪੋਚੇ ਪਾਚੇ ਲਾਉਣ ਨੂੰ ਵੀ ਜੀਅ ਨਹੀਂ ਕੀਤਾ, ਇੰਨੀ ਜ਼ਿਆਦਾ ਹੈ ਨਾ ਠੰਡ ਸੀਗੀ, ਹੱਦੋਂ ਵੱਧ ਧੁੱਪ ਡਿ ਧੁੰਦ ਡਿੱਗੀ ਹੋਈ ਸੀਗੀ। ਇੱਕ ਕੁ ਵਜੇ ਧੁੱਪ ਨਿਕਲੀ ਆ, ਫਿਰ ਬੰਦਾ ਕੀ ਕੰਮ ਕਰੇ ਹੈ ਨਾ, ਫਿਰ ਤਾਂ ਜੀਅ ਵੀ ਨਹੀਂ ਕਰਦਾ ਹੈਗਾ ਕਿਸੇ ਕੰਮ ਨੂੰ ਦੁਪਹਿਰੇ ਜੇ ਤਾਂ। ਤੇ ਬਸ ਜਾਨੂੰ ਮਾੜਾ ਮੋਟਾ ਜਿਹੜਾ ਕੰਮ ਜਿਹਾ ਕੀਤਾ, ਜਾਨੂੰ ਦੇਖ ਲਓ ਬੱਚੇ ਸਕੂਲ ਤੋਂ ਵਾਪਸ ਆ ਜਾਂਦੇ ਆ, ਕੀ ਕੰਮ ਕਰ ਲੂ ਕੋਈ ਬੰਦਾ, ਇੰਨੇ ਦਿਨ ਛੋਟੇ ਆ ਹੈ ਨਾ।
ਅਤੇ ਲਓ ਜੀ, ਇੱਥੇ ਮੈਂ ਪਾਲਕ ਸਮਾਰੀ ਜਾਂਦੀ ਸੀਗੀ ਅਤੇ ਨਾਲ ਹੀ ਇਹਨਾਂ ਨਾਲ ਬਸ ਮੇਰੀ ਗੱਲਬਾਤ ਚੱਲੀ ਜਾਂਦੀ ਸੀਗੀ ਅਤੇ ਜਿਹੜੀ ਲੜਾਈ ਹੋਈ ਸੀਗੀ ਉਹਦੇ 'ਤੇ ਵੀ ਗੱਲਬਾਤ ਕਰੀ ਅਸੀਂ। ਬਾਕੀ ਬਸ ਅਸੀਂ ਆਪਦਾ ਆਪਦਾ ਕੰਮ ਲੱਗੇ ਹੋਏ ਸੀਗੇ, ਹੈ ਨਾ। ਅਤੇ ਲੜਾਈ ਸਾਡੀ ਬਸ ਵੈਸੇ ਹੀ ਹੋ ਗਈ ਸੀਗੀ, ਉੱਦਾਂ ਹੀ ਵੀਡੀਓ ਬਣਾਉਣ ਦੇ ਚੱਕਰ 'ਚ ਹੋ ਗਈ ਸੀ। ਇਹਨਾਂ ਨੂੰ ਬਸ ਮੈਂ ਇਹੀ ਹੱਸਦੀ ਸੀਗੀ ਵੀ ਜਾਂ ਤਾਂ ਤੁਸੀਂ ਦਾੜ੍ਹੀ ਰੱਖ ਲਓ, ਹੈ ਨਾ, ਕੇਸ ਕੂਸ ਰੱਖ ਲਓ, ਪੱਗ ਬੰਨ੍ਹਿਆ ਕਰੋ, ਵੀ ਜਾਂ ਜੇ ਕਟਵਾਉਣੀ ਆ ਤਾਂ ਕਟਵਾ ਕੇ ਆਪਦਾ, ਹੈ ਨਾ, ਵਧੀਆ ਬਣ ਕੇ ਰਿਹਾ ਕਰੋ। ਇਹ ਵੀ ਕੀ ਆ, ਹੈ ਨਾ, ਵੀ ਨਹੀਂ ਤਾਂ ਅਗਲਾ ਦੇਖਣ ਵਾਲਾ ਇਹੀ ਕਹਿੰਦਾ ਵੀ ਆਪ ਟੌਰ ਕੱਢ ਕੇ ਰਹਿੰਦੇ ਆ ਅਤੇ ਹਸਬੈਂਡ ਕਿੱਦਾਂ ਦੇ ਆ, ਹੈ ਨਾ, ਵੀ ਚੰਗਾ ਨਹੀਂ ਲੱਗਦਾ। ਮੈਂ ਇਹਨਾਂ ਨੂੰ ਇਹੀ ਕਹਿੰਦੀ ਸੀਗੀ ਵੀ ਬਸ ਇੱਕ ਆਪਦੀ ਨਾ ਲੁੱਕ ਆ ਜਿਹੜੀ ਉਹਨੂੰ ਕ੍ਰੀਏਟ ਕਰਕੇ ਰੱਖੋ, ਵਧੀਆ ਵਧੀਆ ਲੱਗਦਾ ਆ। ਬਸ ਇਹ ਕਹਿੰਦੇ ਕਹਿੰਦੇ ਮੇਰੀ ਵੀਡੀਓ ਨਾ ਬਣਾ। ਮੈਂ ਇਹੀ ਇਹਨਾਂ ਨੂੰ ਹੱਸਦੀ ਸੀ, ਮੈਂ ਮੈਂ ਤਾਂ ਵੀਡੀਓ ਤਾਂ ਮੈਂ ਬਣਾਉਂਗੀ, ਹੈ ਨਾ, ਵੀ ਵੀਡੀਓ ਤਾਂ ਮੈਂ ਤੁਹਾਡੀ ਹੀ ਬਣਾਉਣੀ ਆ, ਹੋਰ ਮੈਂ ਕਿਹਦੀ ਬਣਾਉਣੀ ਆ। ਮੈਂ ਇਹਨਾਂ ਨੂੰ ਇਹੀ ਹੱਸੀ ਜਾਂਦੀ ਸੀਗੀ। ਲਓ ਜੀ, ਪਾਲਕ ਜਿਹੜੀ ਆਪਾਂ ਸਮਾਰ ਲਈ ਅਤੇ ਹੁਣ ਇਹਨੂੰ ਧੋ ਲੈਂਦੇ ਹਾਂ। ਦੋ ਤਿੰਨ ਵਾਰੀ ਧੋ ਲਈ ਸੀਗੀ ਪਾਲਕ, ਕਿਉਂਕਿ ਪਾਲਕ ਦੇ ਉੱਪਰ ਮਿੱਟੀ ਜੀ ਅਤੇ ਉੱਥੇ ਕੁਛ ਸਵਾਹ ਜੀ ਢੇਰੀ ਕਰੇ ਆਉਂਦੇ ਨੇ, ਹੈ ਨਾ, ਉਹ ਪੈ ਜਾਂਦੀ ਆ ਪਾਲਕ ਦੇ ਉੱਪਰ। ਥੋੜ੍ਹੀ ਜਿਹੀ ਮਿੱਟੀ ਪੈਂਦੀ ਵੀ ਜ਼ਿਆਦਾ ਹੁੰਦੀ ਆ, ਹੈ ਨਾ, ਪਤਾ ਨਹੀਂ ਕਿਵੇਂ ਕਰਕੇ ਤਰੇਲ ਜੀ ਨਾ ਮਿੱਟੀ ਇਹਦੇ 'ਤੇ ਹੁੰਦੀ ਆ। ਮੈਂ ਦੋ ਤਿੰਨ ਵਾਰੀ ਧੋ ਲਈ ਸੀਗੀ ਚੰਗੀ ਤਰ੍ਹਾਂ। ਬਸ ਇਹੀ ਕੰਮਕਾਰ ਹੁੰਦੇ ਆ ਘਰਾਂ ਦੇ ਵਿੱਚ, ਹੋਰ ਕੀ ਹੁੰਦਾ, ਹੈ ਨਾ। ਬਸ ਸਮਝ ਨਹੀਂ ਲੱਗਦੀ ਹੈਗੀ ਵੀ ਜਦੋਂ ਹੁਣ ਮੌਸਮ ਸਾਫ਼ ਹੋ ਜਾਊਗਾ ਫਿਰ ਤਾਂ ਬੱਚੇ ਸਕੂਲੇ ਜਾਣਗੇ, ਜਲਦੀ ਜਲਦੀ, ਹੈ ਨਾ, ਕੰਮ ਮੁੱਕ ਜਾਂਦਾ। ਹੁਣ ਬੱਚੇ ਵੀ ਨੌ ਸਵਾ ਨੌ ਤਾਂ ਜਿਹਾਰ ਹੀ ਜਾਂਦਾ ਘਰੋਂ, ਕੋਈ ਕੰਮ ਨਹੀਂ ਹੁੰਦਾ ਹੈਗਾ, ਬਸ ਜਾਨੂੰ ਖਾਣ ਪਕਾਉਣਾ ਹੀ ਹੁੰਦਾ, ਹੋਰ ਤਾਂ ਕੁਛ ਨਹੀਂ ਹੁੰਦਾ। ਮੈਂ ਪਰਸੋਂ ਵੀ ਇਹੀ ਸੋਚਦੀ ਸੀ ਵੀ ਚਲੋ ਮੈਂ ਆਪਦਾ ਕੋਈ ਸੂਟ ਸਾਟ ਕੱਟ ਕੇ ਬਣਾ ਲੂੰਗੀ, ਪਰ ਟਾਈਮ ਹੀ ਨਹੀਂ ਲੱਗਦਾ ਹੈਗਾ, ਹੈ ਨਾ। ਠੰਡ ਇੰਨੀ ਆ ਕਿ ਜੀਓ ਨਹੀਂ ਕਰਦਾ ਕਿਸੇ ਕੰਮ ਨੂੰ। ਅਤੇ ਬਣਾਉਣ ਨੂੰ ਤਾਂ ਚਾਹੇ ਜੀ ਮੈਂ ਸਾਗ ਹੀ ਬਣਾ ਲੈਂਦੀ, ਹੈ ਨਾ, ਕਿਉਂਕਿ ਇਹਨੂੰ ਵੀ ਓਨਾ ਹੀ ਟਾਈਮ ਲੱਗ ਗਿਆ ਸੀਗਾ ਤਿਆਰੀ ਕਰਨ ਨੂੰ, ਹੈ ਨਾ। ਮੈਨੂੰ ਵੀ ਲੱਗਦਾ ਸੀਗਾ ਵੀ ਮੈਂ ਚਾਹੇ ਸਾਗ ਹੀ ਬਣਾ ਲੈਂਦੀ, ਇੰਨਾ ਟਾਈਮ 'ਚ ਤਾਂ ਦੋ ਘੰਟੇ ਤਾਂ ਸਾਗ ਵੀ ਬਣ ਜਾਣਾ ਸੀਗਾ। ਦੋ ਘੰਟੇ ਤਾਂ ਮੈਨੂੰ ਲੱਗੇ ਗਏ ਇਹਨੂੰ ਬਸ ਤਿਆਰੀ ਤਿਊਰੀ ਕਰਦੀ ਨੂੰ, ਹੈ ਨਾ। ਬਸ ਇਹਨਾਂ ਤੋਂ ਮੈਂ ਥੋੜ੍ਹੀ ਜਿਹੀ ਹੈਲਪ ਲੈ ਲਈ, ਇਹਨਾਂ ਨੂੰ ਕਹਿ ਤਾ ਮੇਰੇ ਨਾਲ, ਹੈ ਨਾ, ਵਿੱਚੋਂ ਸਾਫ਼ ਕਰਵਾ ਦਿਓ ਬਸ। ਇਹਨਾਂ ਨੇ ਮੇਰੀ ਹੈਲਪ ਕਰਤੀ ਥੋੜ੍ਹੀ ਜਿਹੀ, ਲੜਦੇ ਘੁਲਦਿਆਂ ਨੇ, ਬਸ ਸਮਝ ਲਓ। ਬਸ ਇਹੀ ਸਾਡੀ ਲਾਈਫ ਆ, ਇਹੀ ਸਾਡੀ ਸਾਰਾ ਕੁਛ, ਬਸ ਇਹੀ ਅਸੀਂ ਲੜ ਲੈਂਦੇ ਹਾਂ, ਇਹੀ ਅਸੀਂ ਹੱਸ ਲੈਂਦੇ ਹਾਂ। ਇੱਕ ਭੈਣ ਕਮੈਂਟ ਕਰਕੇ ਕਹਿੰਦੇ ਸੀ ਵੀ ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਲੜਦੇ। ਬਸ ਦੀਦੀ ਸਾਡਾ ਇਹੀ ਸੁਭਾਅ। ਮੈਂ ਮੈਨੂੰ ਗੁੱਸਾ ਆਉਂਦਾ ਵੀ ਬਹੁਤ ਆ, ਮੈਂ ਤੁਹਾਨੂੰ ਆਪਦੇ ਗੁੱਸੇ ਦੀ ਗੱਲ ਦੱਸ ਦਿੰਦੀ ਹਾਂ। ਇਹ ਨਹੀਂ ਹੈਗਾ ਵੀ ਅਸੀਂ ਲੜਦੇ ਨਹੀਂ ਹੈਗੇ। ਲੜ ਲੜਾਈ ਕਿਹੜੇ ਘਰ ਨਹੀਂ ਹੁੰਦੀ, ਹਰੇਕ ਘਰ ਹੁੰਦੀ ਆ ਨਾ, ਹਰੇਕ ਮੀਆਂ ਬੀਵੀ ਦੇ ਵਿੱਚ ਲੜਾਈ ਹੁੰਦੀ ਆ। ਅਤੇ ਬਸ ਮੇਰੀ ਲੜਾਈ ਇਹ ਹੁੰਦੀ ਆ ਵੀ ਜਦੋਂ ਤਾਂ ਹਰੇਕ ਆ ਬਸ ਆਪਦੀ ਗੱਲ ਨੂੰ, ਹੈ ਨਾ, ਹੁੰਦਾ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਤਾਂ ਕਦੇ ਗਲਤ ਹੋਈ ਨਹੀਂ ਹੈਗੀ। ਜੇ ਮੈਂ ਗਲਤ ਹਾਂ ਤਾਂ ਮੇਰੀ ਸੱਚਾਈ ਮੇਰੇ ਸਾਹਮਣੇ ਰੱਖ ਦਿਓ। ਅਤੇ ਬਸ ਜੇ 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 ਤਾਂ ਮੈਨੂੰ ਗੁੱਸਾ ਚੜ੍ਹ ਗਿਆ ਫਿਰ ਤਾਂ ਨਹੀਂ ਮੈਂ ਬੋਲਦੀ ਹੈਗੀ, ਫਿਰ ਤਾਂ ਭਾਵੇਂ ਅਗਲਾ ਮੇਰੇ ਮਿੰਨਤਾਂ ਤਰਲੇ ਜਿੰਨੇ ਮਰਜ਼ੀ ਕਰ ਲਵੇ, ਫਿਰ ਨਹੀਂ ਮੈਂ ਬੋਲਦੀ ਹੁੰਦੀ। ਜੇ ਮੈਨੂੰ ਗੁੱਸਾ ਨਹੀਂ ਚੜ੍ਹਿਆ ਫਿਰ ਤਾਂ ਮੇਰਾ ਉਸੇ ਟਾਈਮ ਹਾਸਾ ਨਿਕਲ ਜਾਣਾ, ਹੈ ਨਾ। ਫਿਰ ਭਾਵੇਂ ਜਿੱਡੀ ਵੱਡੀ ਮਰਜ਼ੀ ਗੱਲ ਆ, ਫਿਰ ਮੇਰਾ ਜੇ ਹਾਸਾ ਨਿਕਲ ਗਿਆ ਤਾਂ ਬਸ ਫਿਰ ਮੈਨੂੰ ਗੁੱਸਾ ਨਹੀਂ ਆਉਂਦਾ ਹੈਗਾ। ਅਤੇ ਰਹੀ ਗੱਲ ਸਾਡੀ ਲੜਾਈ ਦੀ, ਸਾਡੀ ਲੜਾਈ ਹੁੰਦੀ ਓ ਇੱਦਾਂ ਦੀ ਆ, ਬਸ ਕਦੇ ਕਦਾਈ ਹੁੰਦਾ ਵੀ ਮੈਨੂੰ ਗੁੱਸਾ ਜਾਂ ਇਹ ਗੁੱਸਾ ਜ਼ਿਆਦਾ ਕਰ ਜਾਣ, ਫਿਰ ਆਪਾਂ ਨਹੀਂ ਕਦੇ ਆਪਾਂ ਨਹੀਂ ਬੁਲਾਉਂਦੇ ਹੈਗੇ, ਫਿਰ ਤਾਂ ਬੰਦਾ ਫਿਰੀ ਜਾਵੇ। ਜਿੰਨਾ ਟਾਈਮ ਖੁੱਲ੍ਹ ਕੇ ਗੱਲ ਨਹੀਂ ਅਗਲਾ ਕਰਦਾ, ਉਨਾ ਟਾਈਮ ਮੈਂ ਵੀ ਨਹੀਂ ਫਿਰ ਬੁਲਾਉਂਦੀ ਹੁੰਦੀ ਹੈਗੀ। ਇਹਨਾਂ ਨੂੰ ਗੁੱਸਾ ਚੜ੍ਹ ਜਾਂਦਾ, ਇਹ ਭੂਸਰੇ ਸਾਨ੍ਹ ਵਾਂਗੂ ਫਿਰਦੇ ਹੁੰਦੇ ਆ ਫਿਰ।
ਫਿਰ ਮੈਨੂੰ ਐਂ ਲੱਗਦਾ ਹੁੰਦਾ ਵੀ ਜਾਂ ਤਾਂ ਬੰਦਾ ਖੁੱਲ੍ਹ ਕੇ ਆਪਦੀ ਗੱਲ ਰੱਖੇ ਹੈ ਨਾ, ਕੋਈ ਕੋਈ ਵੀ ਆਪਦਾ ਪੱਖ ਰੱਖ ਦਿਉ ਹੈ ਨਾ। ਹਰੇਕ ਬੰਦੇ ਨੂੰ ਹੈ ਨਾ ਰਾਈਟ ਆ ਵੀ ਆਪਣਾ ਪੱਖ ਰੱਖੋ, ਵੀ ਆਪਦਾ ਪੱਖ ਰੱਖ ਦਿਉ, ਦੂਜਾ ਬੰਦਾ ਚਾਹੇ ਜੋ ਮਰਜ਼ੀ ਸੋਚੇ ਚਾਹੇ ਨਾ ਸੋਚੇ।
ਲਓ ਜੀ, ਗਲਾਸ ਪਾਣੀ ਦਾ ਪਾ ਕੇ ਇਹਦੇ ਵਿੱਚ ਆਪਾਂ ਪਾਲਕ ਜਿਹੜੀ ਸਾਰੀ ਕੱਟੀ ਆ ਉਹ ਪਾ ਦਾਂਗੇ।
ਤੇ ਲਓ ਜੀ, ਇੱਥੇ ਹੁਣ ਮੈਂ ਪਿਆਜ਼ ਵਗੈਰਾ ਸਾਰੇ ਕੁਛ ਕੱਟ ਲਿਆ ਸੀ ਅਤੇ ਪਾਲਕ ਆਪਾਂ ਰੱਖੀ ਹੋਈ ਸੀਗੀ ਉੱਧਰ ਉਬਾਲਣ ਵਾਸਤੇ, ਇੰਡਕਸ਼ਨ 'ਤੇ ਰੱਖਤੀ ਸੀ। ਅਤੇ ਨਾਲ ਦੀ ਨਾਲ ਮੈਂ ਪਿਆਜ਼, ਲਸਣ, ਅਦਰਕ, ਹਰੀ ਮਿਰਚ ਸਾਰਾ ਕੁਛ ਨਾ ਇਹਦੇ ਵਿੱਚ ਕੀ ਕਵਾਂਗੇ ਇਹਨੂੰ ਗ੍ਰੈਂਡ ਕਰ ਲਈ ਸੀਗੀ, ਬਸ ਐਂ ਕਹਿ ਲਓ। ਇਹਦੇ ਵਿੱਚ ਪੀਸ ਲਈ ਸੀਗੀ। ਜਿਹੜਾ ਆਪਣਾ ਹੱਥਾਂ ਵਾਲਾ ਆਹ ਲਿਆਂਦਾ ਕਟਰ ਜਿਹਾ, ਇਹ ਬਹੁਤ ਵਧੀਆ, ਇਹ ਇਹ ਨਾ ਮੈਨੂੰ ਬਾਹਲਾ ਵਧੀਆ ਲੱਗਿਆ। ਇੱਕ ਤਾਂ ਅੱਗੇ ਹੁੰਦੇ ਸੀਗੇ ਉਹ ਜਿਹੜੀ ਦੂਸਰੀ ਪਲਾਸਟਿਕ ਦੇ ਜਾਂ ਸਟੀਲ ਦੇ, ਅਤੇ ਉਹ ਨਹੀਂ ਸੀ ਓਨੇ ਵਧੀਆ ਹੁੰਦੇ। ਜਿਹੜਾ ਸਟੀਲ ਦਾ ਹੁੰਦਾ ਉਹਦਾ ਤਾਂ ਮੂੰਹ ਜਿਹਾ ਜ਼ਿਆਦਾ ਚੌੜਾ ਹੁੰਦਾ ਹੈ ਨਾ, ਉਹਦੇ ਉੱਪਰ ਤਾਂ ਮੇਰਾ ਹੱਥ ਰੱਖਿਆ ਹੋਇਆ ਹੀ ਐਂ ਥੱਕ ਜਾਂਦਾ ਸੀਗਾ ਹੈ ਨਾ, ਅਤੇ ਉਹ ਵੀ ਟੁੱਟ ਟੱਟ ਗਿਆ ਕਾਫੀ ਦੇਰ ਦਾ। ਅਤੇ ਇੱਕ ਹੋਰ ਪਲਾਸਟਿਕ ਦਾ ਲਿਆ ਸੀ, ਉਹ ਤਿੜ ਗਿਆ ਪਤਾ ਨਹੀਂ ਕਿਵੇਂ, ਉਹ ਪਤਾ ਨਹੀਂ ਜਿਹਾਰ ਨੇ ਤੋੜਤਾ। ਅਤੇ ਇੱਕ ਮੇਰੇ ਕੋਲ ਉਹ ਦੂਸਰਾ ਆ ਜਿਹਨੂੰ ਆਪਾਂ ਮਤਲਬ ਵਿੱਚ ਪਿਆਜ਼ ਰੱਖ ਕੇ ਵੀ ਉੱਪਰੋਂ ਦੱਬ ਦਿੰਦੇ ਹਾਂ। ਮੈਂ ਕਦੇ ਉਹ ਮੈਂ ਸ਼ਾਇਦ ਵੀਡੀਓ ਦੇ ਵਿੱਚ ਦਿਖਾਇਆ ਨਹੀਂ, ਮੈਂ ਤੁਹਾਨੂੰ ਦਿਖਾਉਂਗੀ ਇੱਕ ਦਿਨ। ਮੈਂ ਉਹਦੇ ਨਾਲ ਵੀ ਤੜਕਾ ਲਾਇਆ ਸੀਗਾ। ਉਹ ਥੋੜ੍ਹੇ ਜਿਹੇ ਮੋਟੇ ਰੱਖ ਦਿੰਦਾ ਆ, ਜਿੱਦਾਂ ਆਪਾਂ ਆਲੂ ਮਟਰ ਬਣਾਉਣੇ ਆ, ਫਿਰ ਬੱਚੇ ਲਾਈਕ ਨਹੀਂ ਕਰਦੇ ਹੈ ਨਾ, ਗਰੀਵੀ ਜਿਹੀ ਨਹੀਂ ਬਣਦੀ ਉਹਦੇ ਵਿੱਚ ਹੈ ਨਾ, ਵਧੀਆ ਵਧੀਆ ਨਹੀਂ ਬਣਦਾ ਹੈ ਨਾ, ਟੇਸਟ ਜਿਹਾ ਨਹੀਂ ਆਉਂਦਾ ਪਿਆਜ਼ਾਂ ਦਾ, ਕਿਉਂਕਿ ਉਹ ਜਿੱਦਾਂ ਆਪਾਂ ਸਬਜ਼ੀ ਨੂੰ ਕੱਟਦੇ ਆ ਨਾ ਉੱਦਾਂ ਕੱਟ ਦਿੰਦਾ ਆ, ਗਰੀਬ ਬਰੀਕ ਨਹੀਂ ਕਰਦਾ ਹੈਗਾ। ਅਤੇ ਇਹ ਜਿਹੜਾ ਕਟਰ ਆ ਨਾ, ਇਹਦਾ ਤੁਹਾਨੂੰ ਮੈਂ ਦੱਸਾਂ ਵੀ ਇਹ ਤਾਂ ਮੈਨੂੰ ਬਾਹਲਾ ਹੀ ਪਸੰਦ ਆਇਆ। ਇਹਦੀ ਪਲਾਸਟਿਕ ਵੀ ਜਿਹੜੀ ਕਿਵੇਂ ਮਤਲਬ ਵੀ ਕੁਛ ਹੋਰ ਤਰ੍ਹਾਂ ਦਾ ਹੀ ਆ, ਮੈਨੂੰ ਹੁਣ ਪਤਾ ਨਹੀਂ ਹੈਗਾ। ਇੱਕ ਜਿਹੜੇ ਉਹ ਆਉਂਦੇ ਨਹੀਂ ਅਸਲੀ ਪਲਾਸਟਿਕ ਜੀ, ਵਧੀਆ ਜੀ, ਓਰੀਜਨਲ ਜਿਹਾ, ਜਾਣੀ ਕਿ ਇਹ ਬਹੁਤ ਵਧੀਆ। ਇਹਦੀ ਇਹਦਾ ਹੈਂਡਲ ਵੀ ਬਹੁਤ ਵਧੀਆ, ਬਾਹਲਾ ਵਧੀਆ ਲੱਗਿਆ ਮੈਨੂੰ। ਐਵੇਂ ਕਹਾਂ ਵੀ ਹੈਗਾ ਤਾਂ ਚਲੋ ਬਾਕੀਆਂ ਦੂਜਿਆਂ ਨਾਲੋਂ ਮਹਿੰਗਾ ਆ ਇਹ, ਖਨੀ ਢਾਈ ਖਨੀ ਤਿੰਨ ਸੌ ਦਾ ਆਇਆ ਆ। ਚਲੋ ਮੈਂ ਬਸ ਇਹਨੂੰ ਹੁਣ ਜਿਹਾ ਮੈਂ ਟੱਚ ਵੀ ਨਹੀਂ ਕਰਨ ਦਿੱਤਾ। ਮੈਂ ਕਿਹਾ ਭਾਈ ਤੋੜ ਨਾ ਦੇਈ ਹੈ ਨਾ, ਵੀ ਮੈਨੂੰ ਤਾਂ ਇਹ ਚੀਜ਼ ਬਿਨਾਂ ਲਾਈਟ ਨਹੀਂ ਹੁੰਦੀ ਹੈਗੀ। ਇੱਕ ਤਾਂ ਸਾਡੇ ਲਾਈਟ ਨੇ ਮੇਰੇ ਮਤਲਬ ਕਈ ਚੀਜ਼ਾਂ 'ਤੇ ਨਾ ਪੈਸੇ ਇੱਦਾਂ ਕਰਕੇ ਲਾਈਟ ਨੇ ਲਵਾਏ ਆ। ਉਹ ਜਿਹੜੇ ਰੱਸੀ ਜਿਹਾ ਖਿੱਚਣ ਵਾਲੇ ਸੀਗੇ, ਉਹ ਵੀ ਦੋ ਤਿੰਨ ਟੁੱਟ ਗਏ, ਉਹ ਵੀ ਨਹੀਂ ਮੈਨੂੰ ਹੈ ਨਾ ਵਧੀਆ ਨਹੀਂ ਲੱਗਦੇ ਹੈਗੇ। ਉਹ ਇੱਕ ਤਾਂ ਮੈਂ ਮੈਂ ਖੋਲ੍ਹ ਲਿਆ, ਪੰਗਾ ਲੈ ਲਿਆ। ਮੈਂ ਕਿਹਾ ਵੀ ਇਹਦੇ ਵਿੱਚ ਪਾਣੀ ਪੈਂਦਾ ਆ ਅਤੇ ਵਿੱਚੋਂ ਧੋ ਖੋਲ੍ਹ ਕੇ ਸਾਫ਼ ਕਰਦਾ। ਇਹੋ ਜਿਹਾ ਖੋਲ੍ਹਣ ਨੂੰ ਉਹ ਸਾਫ਼ ਕੀਤਾ, ਮੁੜ ਕੇ ਚੰ ਓਕਣਾ ਉਹਦੀ ਫਿਟਿੰਗ ਆਈ ਹੋਈ ਨਹੀਂ, ਕਸ ਨਹੀਂ ਹੋਇਆ ਹੈਗਾ। ਦੁਬਾਰਾ ਖੋਲ੍ਹ ਕੇ ਧੋ ਲਿਆ, ਸਾਫ਼ ਕਰ ਲਿਆ, ਬਸ ਉਹ ਕਸਿਆ ਨਹੀਂ ਗਿਆ ਉੱਦਾਂ ਹੈ ਨਾ। ਉਹਦੇ ਸਕਰਿਊ ਜਿਹੜੇ ਹੁੰਦੇ ਆ ਨਾ, ਉਹ ਨਹੀਂ ਕਸੇ ਨਹੀਂ ਗਏ ਮੇਰੇ ਤੋਂ ਚੰਗੀ ਤਰ੍ਹਾਂ। ਗਰਾਰੀਆਂ ਨਹੀਂ ਵੈਸੇ ਹੈ ਨਾ ਫਿੱਟ ਆਈਆਂ, ਨਟ ਤਾਂ ਉਹਦੇ ਜਿਹੜੇ ਸੀਗੇ ਸਹੀ ਆ ਜਾਂਦੇ ਸੀ, ਅਤੇ ਜਿਹੜੀਆਂ ਉਹਦੀਆਂ ਗਰਾਰੀਆਂ ਜਿਹੀਆਂ ਸੀਗੀਆਂ ਉਹ ਨਹੀਂ ਸਹੀ ਰੱਖੀਆਂ ਜਾਂਦੀਆਂ ਸੀਗੀਆਂ। ਤਾਂ ਕਰਕੇ ਮੈਂ ਇਹੀ ਮੰਗਵਾਇਆ। ਮੈਂ ਕਿਹਾ ਵੀ ਆਪਣੇ ਲਈ ਤਾਂ ਇਹੀ ਫਿੱਟ ਬੈਠੂਗਾ, ਇਹੀ ਲਿਆ ਕੇ ਦੇਵੋ ਮੈਨੂੰ ਤਾਂ। ਇਹ ਤਾਂ ਬਾਹਲਾ ਵਧੀਆ ਲੱਗਿਆ। ਅਤੇ ਲਓ ਜੀ, ਹੁਣ ਆਪਾਂ ਤੜਕੇ ਦੀ ਤਿਆਰੀ ਕਰ ਲਈ, ਤੜਕਾ ਲਾ ਲੈਂਦੇ ਹਾਂ। ਅਤੇ ਤੜਕਾ ਜਿਹੜਾ ਆਪਾਂ ਨੇ ਉੱਦਾਂ ਹੀ ਭੁੰਨਣਾ ਜਿੱਦਾਂ ਆਪਾਂ ਬਾਕੀ ਸਾਰੀਆਂ ਸਬਜ਼ੀਆਂ ਨੂੰ ਭੁੰਨਦੇ ਆ ਨਾ, ਜਿੱਦਾਂ ਮਟਰ ਵਗੈਰਾ ਨੂੰ ਤੜਕਾ ਲਾਉਂਦੇ ਹਾਂ ਆਪਾਂ, ਉੱਦਾਂ ਹੀ ਤੜਕਾ ਲਾਉਣਾ ਆਪਾਂ ਨੇ ਸਾਰਾ।
ਤੜਕੇ ਵਾਲਾ ਪ੍ਰੋਸੈਸ ਆਪਣਾ ਸੇਮ ਹੀ ਆ। ਪਿਆ ਆਪਾਂ ਨੇ ਲਸਣ, ਪਿਆਜ਼, ਅਦਰਕ, ਟਮਾਟਰ ਸਾਰਾ ਕੁਛ ਪਾਇਆ ਅਤੇ ਉੱਦਾਂ ਹੀ ਤੜਕਾ ਲਾ ਕੇ ਉੱਦਾਂ ਹੀ ਵਿੱਚ ਆਪਾਂ ਨੇ ਪਾਲਕ ਨੂੰ ਪਹਿਲਾਂ ਆਪਾਂ ਨੇ ਉਬਾਲ ਲਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਗ੍ਰੈਂਡ ਕਰ ਲਿਆ। ਅਤੇ ਹੁਣ ਮੈਂ ਤੜਕਾ ਲਾਉਂਦੀ ਹਾਂ। ਇੱਥੇ ਮੈਂ ਵਾਇਸ ਓਵਰ ਤਾਂ ਕਰਦੀ ਹਾਂ ਕਿਉਂਕਿ ਸ਼ਾਇਦ ਗਾਣੇ ਚੱਲਦੇ ਸੀਗੇ, ਫਿਰ ਗਾਣਿਆਂ ਦਾ ਨਾ ਕਾਪੀਰਾਈਟ ਆ ਜਾਂਦਾ ਆ। ਫਿਰ ਬਸ ਤੁਹਾਨੂੰ ਪਤਾ ਹੀ ਹੈ ਜਦੋਂ ਕਾਪੀਰਾਈਟ ਆਉਂਦਾ ਆ ਫਿਰ ਕੀ ਹੁੰਦਾ ਆ। ਬਹੁਤ ਕੁਛ ਧਿਆਨ ਰੱਖਣਾ ਪੈਂਦਾ ਹੈ ਨਾ। ਇੱਕ YouTube 'ਤੇ ਵੀਡੀਓ ਪਾਉਣੀ ਬਸ ਵੀਡੀਓ ਨਹੀਂ ਪਾਉਣੀ ਹੈਗੀ, ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਨਾ। ਅਤੇ ਬਸ ਇਹੀ ਆ ਇੱਕ ਯੂਟਿਊਬਰ ਦੀ ਲਾਈਫ ਇਹੀ ਆ ਬਸ ਵੀ ਉਹਨੂੰ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਹੈ ਨਾ। ਇਹ ਵੀ ਦੇਖਣਾ ਪੈਂਦਾ ਵੀ ਕਿਹੜੇ ਬੰਦੇ ਨੇ ਵੀਡੀਓ ਦੇ ਵਿੱਚ ਆਉਣਾ, ਕਿਹੜੇ ਨੇ ਨਹੀਂ ਆਉਣਾ ਹੈਗਾ ਹੈ ਨਾ। ਜੇ ਜਿਹਨੇ ਨਹੀਂ ਆਉਣਾ, ਜੇ ਉਹ ਭੁੱਲ ਕੇ ਵੀ ਵੀਡੀਓ ਦੇ ਵਿੱਚ ਆ ਗਿਆ, ਫਿਰ ਆਪਾਂ ਨੂੰ ਕੱਟਣੀ ਵੀ ਪੈਂਦੀ ਆ ਵੀਡੀਓ, ਕਿਉਂਕਿ ਫਿਰ ਅਗਲਾ ਬਾਅਦ ਦੇ ਵਿੱਚ ਗੁੱਸਾ ਕਰਦਾ ਹੈ ਮੇਰੀ ਵੀਡੀਓ ਕਿਉਂ ਪਾਤੀ ਹੈ ਨਾ। ਫਿਰ ਬਹੁਤ ਕੁਛ ਦੇਖਣਾ ਪੈਂਦਾ ਹੈ। ਅਤੇ ਬਾਕ ਬਾਕੀ ਮੇਰੀ ਵੀਡੀਓ ਤਾਂ ਮੇਰੀ ਆਪਦੀ ਹੋਈ ਹੁੰਦੀ ਆ ਹੈ ਨਾ। ਮੈਨੂੰ ਨਹੀਂ ਵਧੀਆ ਲੱਗਦਾ ਕਿਸੇ ਹੋਰ ਦੀ। ਜਿਹੜਾ ਕੋਈ ਜਦੋਂ ਕੋਈ ਆਉਣਾ ਨਹੀਂ ਚਾਹੁੰਦਾ ਨਾ, ਫਿਰ ਆਪਾਂ ਵੀ ਨਹੀਂ ਅਗਲੇ 'ਤੇ ਜਾਣ ਕੇ ਕੈਮਰਾ ਕਰਦੇ ਵੀ ਐਵੇਂ ਅਗਲੇ ਨੂੰ ਕਿਉਂ ਫੂਕ ਛਕਾਈਏ ਵੀ ਅਗਲਾ ਸ਼ਾਇਦ ਅਗਲੇ ਲੱਗਦਾ ਵੀ ਸ਼ਾਇਦ ਮੇਰੀ ਵੀਡੀਓ ਕਰਕੇ ਹੀ। ਬਸ ਤੁਹਾਨੂੰ ਪਤਾ ਹੀ ਆ ਦੁਨੀਆ ਦਾ ਹੈ ਨਾ। ਆਪਾਂ ਘੁਮਾਈ ਦਾ ਹੀ ਨਹੀਂ ਕੈਮਰਾ ਕਿਸੇ ਵੱਲ, ਆਪਦਾ ਆਪਦੇ 'ਤੇ ਰੱਖੀਦਾ। ਬਾਕੀ ਮੇਰੀ ਲਾਈਫ ਇੱਦਾਂ ਦੀ ਹੋਈ ਆ, ਮੈਂ ਮੇਰੀ ਸੋਚਣੀ ਇਹ ਆ ਵੀ ਆਪਦੀ ਲਾਈਫ ਦੇ ਵਿੱਚ ਖੁਸ਼ ਰਵੋ। ਬਾਕੀ ਜਿਵੇਂ ਕਹਿੰਦੇ ਆਪਾਂ ਕੀ ਲੈਣਾ ਕਿਸੇ ਤੋਂ, ਲੋਕਾਂ ਤੋਂ, ਮੈਨੂੰ ਨਹੀਂ ਕਿਸੇ ਦੀ ਪਰਵਾਹ ਨਹੀਂ ਹੈਗੀ ਬਸ। ਬਾਕੀ ਇੱਥੇ ਲੱਤਾਂ ਖਿੱਚਣ ਵਾਲੀ ਦੁਨੀਆ ਤਾਂ ਵਾਧੂ ਫਿਰਦੀ ਆ, ਬਾਬੇ ਨਾਨਕ ਨੇ ਬਾਂਹ ਫੜੀ ਹੋਈ ਆ, ਬਸ ਆਪਾਂ ਠੀਕ ਆ। ਬਾਕੀ ਕੋਈ ਕਿਸੇ ਦਾ ਨਹੀਂ ਹੈਗਾ, ਖਾਸ ਕਰਕੇ ਆਪਦੇ ਹੀ ਲੱਤਾਂ ਖਿੱਚਦੇ ਹੁੰਦੇ ਆ। ਅਤੇ ਉਹ ਖਿੱਚਦੇ ਹੁੰਦੇ ਆ ਜਿਨ੍ਹਾਂ ਨੂੰ ਡਰ ਹੁੰਦਾ ਵੀ ਸਾਡੇ ਤੋਂ ਅੱਗੇ ਨਾ ਨਿਕਲ ਜਾਣ। ਬਸ ਉਹ ਉਹਨਾਂ ਨੂੰ ਇਹੀ ਫਿਕਰ ਰਹਿੰਦਾ ਵੀ ਸ਼ਾਇਦ ਅਸੀਂ ਅੱਗੇ ਹਾਂ ਤਾਂ ਅਸੀਂ ਉਹ ਅੱਗੇ ਰਹੀਏ। ਇਹ ਲੱਕ ਦਾ ਕੋਈ ਪਤਾ ਨਹੀਂ ਹੈਗਾ ਕਿਸੇ ਦਾ ਵੀ, ਕਦੋਂ ਕਿਸ ਟਾਈਮ ਕੀ ਹੋ ਜਾਣਾ, ਇਹ ਕੁਛ ਨਹੀਂ ਪਤਾ ਹੈਗਾ। ਕੋਈ ਕਿਸੇ ਨਾਲੋਂ ਇੱਥੇ ਘੱਟ ਨਹੀਂ ਹੈਗਾ। ਸਭ ਦੇ ਦੋ ਲੱਤਾਂ ਨੇ, ਦੋ ਹੱਥ ਨੇ, ਦੋ ਅੱਖਾਂ ਨੇ, ਦੋ ਕੰਨ ਨੇ, ਇੱਕ ਜੀਭ ਆ, ਸਭ ਦੇ ਹੀ ਆ। ਰੱਬ ਨੇ ਇਹ ਸਭ ਨੂੰ ਲਾ ਕੇ ਦਿੱਤੇ ਹੋਏ ਆ ਹੈ ਨਾ। ਬਸ ਇਹਦਾ ਇਸਤੇਮਾਲ ਕਰਨਾ ਕਿਸੇ ਕਿਸੇ ਨੂੰ ਆਉਂਦਾ। ਜੇ ਆਪਾਂ ਕਹੀਏ ਹੈ ਨਾ, ਜੀਭ ਆ, ਇਹੀ ਛਿੱਤਰ ਪਵਾ ਦਿੰਦੀ ਆ, ਇਹੀ ਆਪਣੇ ਹਾਰ ਪਵਾ ਦਿੰਦੀ ਆ ਹੈ ਨਾ। ਬਸ ਮਤਲਬ ਇਹੀ ਆ ਵੀ ਸੁਣਨ ਵਾਲੇ ਨੂੰ ਗੱਲ ਵਧੀਆ ਲੱਗਣੀ ਚਾਹੀਦੀ ਆ, ਇੰਨਾ ਵਧੀਆ ਬੋਲੋ ਹੈ ਨਾ। ਜ਼ਬਾਨ ਆ, ਇਹਦੇ ਨਾਲ ਰਸ ਘੋਲੋ, ਜ਼ਹਿਰ ਨਾ ਘੋਲੋ, ਠੀਕ ਆ। ਮੈਂ ਤਾਂ ਇਹੀ ਮੰਨਦੀ ਹੁੰਦੀ ਹਾਂ। ਬਾਕੀ ਮੇਰੀ ਸੋਚ ਨਾਲ ਕੌਣ ਕੌਣ ਐਗਰੀ ਆ, ਉਹ ਕਮੈਂਟਸ ਕਰਕੇ ਜ਼ਰੂਰ ਦੱਸਿਓ। ਬਾਕੀ ਆਪਾਂ ਦੁਨੀਆ ਦੀ ਪਰਵਾਹ ਨਹੀਂ ਕਰੀਦੀ, ਕਿਉਂਕਿ ਦੁਨੀਆ ਬਣੀ ਹੋਈ ਇਸੇ ਕੰਮ ਖਾਤਰ ਆ ਵੀ ਉਹਨੇ ਲੱਤਾਂ ਹੀ ਖਿੱਚਣੀਆਂ ਨੇ। ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਜਿਹਨੇ ਜੋ ਕਹਿਣਾ ਕਹੀ ਜਾਓ। ਕਈ ਲੋਕ ਕਹਿੰਦੇ ਆ ਤੁਸੀਂ ਵੀਡੀਓ ਪਾਉਂਦੇ ਹੋ, ਪੈਸੇ ਕਮਾਉਂਦੇ ਹੋ, ਜੇ ਕਰਦੇ। ਭਾਈ ਮਿਹਨਤ ਆ, ਇਹਨੂੰ ਠੱਗਣਾ ਨਹੀਂ ਕਹਿੰਦੇ, ਇਹਨੂੰ ਮਿਹਨਤ ਕਰਨਾ ਕਹਿੰਦੇ ਆ। ਤੁਸੀਂ ਕਰ ਲਓ ਹੈ ਨਾ ਬਈ, ਜਿਹਨੂੰ ਲੱਗਦਾ ਆ ਵੀ ਅਸੀਂ ਪਤਾ ਨਹੀਂ ਕਿੰਨੇ ਕੁ ਪੈਸੇ ਕਮਾਉਂਦੇ ਹਾਂ, ਤੁਸੀਂ ਕਮਾ ਕੇ ਦੇਖ ਲਓ।
ਲਓ ਜੀ, ਇਹ ਪਨੀਰ ਦੇ ਪੀਸ ਕੱਟ ਲਏ ਆਪਾਂ ਨੇ ਤੇ ਇਹ ਆਪਣਾ ਤੜਕਾ ਜਿਹੜਾ ਰੈਡੀ ਹੋ ਗਿਆ।
ਤੜਕੇ ਦਾ ਕਲਰ ਕੁਛ ਹੋਰ ਦੀਂਦਾ ਵੀਡੀਓ ਵਿੱਚ। ਲਾਈਟ ਤਾਂ ਚੱਲਦੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਪਨੀਰ। ਇਹ ਪਾਲਕ ਆਪਾਂ ਨੇ ਉਹ ਕਰਕੇ ਨਾ, ਉਬਾਲ ਕੇ ਇਹਨੂੰ ਥੋੜਾ ਜਿਹਾ ਸੇਕ ਲਵਾ ਕੇ ਗ੍ਰਾਈਂਡ ਕਰ ਲਈ, ਤੇ ਹੁਣ ਇਹਨੂੰ ਬਸ ਆਪਾਂ ਇਹਦੇ ਨਾਲ ਹੀ ਵਿੱਚ ਮਿਕਸ ਕਰ ਦੇਣਾ ਹੈ। ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਇਹਨੂੰ ਆਪਾਂ ਥੋੜੀ ਦੇਰ ਹੋਰ ਪਕਾ ਲੈਂਦੇ ਆ। ਵੈਸੇ ਤਾਂ ਪਾਲਕ ਪੱਕੀ ਹੋਈ ਆ, ਥੋੜੀ ਦੇਰ ਹੋਰ ਪਕਾ ਲੈਂਦੇ ਆ।
ਵਧੀਆ ਚੱਲੀ ਆ।
ਹੂੰ।
ਖੁਸ਼
ਹੋਰ ਕੀ, ਮੇਰੀ ਤਾਂ ਇੰਨੀ ਮੌਜ।
ਪ੍ਰੀਤ ਖੁਸ਼।
ਮੈਂ ਖੁਸ਼ ਵੀ ਹਾਂ, ਮੈਂ ਪ੍ਰੀਤ ਵੀ ਹਾਂ। ਮੇਰਾ ਮੂੰਹ ਪਤਾ ਨਹੀਂ ਕਾਹਤੇ ਦੁਖੀ ਜਾਂਦਾ। ਤੇ ਵਧੀਆ ਬਣਿਆ।
ਬਹੁਤ ਸੁੰਦਰ। ਦਿਲ ਕਿਵੇਂ ਬਣਾਉਣਾ ਸੀ?
ਉਹ ਤਾਂ ਕੌਫੀ 'ਚ ਬਣਾਉਂਦੇ ਸੀ।
ਕਾਫੀ ਚ ਬਣ ਜਾਂਦਾ। ਇਹ ਤਾਂ ਸੱਚ ਤਾਂ ਡਿਰਟ ਕਰਨੀ ਆ।
ਬਾਅਦ ਚ ਕਰ ਦਾਂਗੇ ਤੁਸੀਂ। ਤੇ ਲਓ ਜੀ, ਸਬਜ਼ੀ ਜਿਹੜੀ ਆਪਣੀ ਬਣ ਗਈ ਤੇ ਹੁਣ ਮੈਂ ਲੱਗੀ ਰੋਟੀ ਬਣਾਉਣ। ਮੱਕੀ ਦੀਆਂ ਰੋਟੀਆਂ ਜੁਝਾਰ ਨੇ ਖਾਣੀਆਂ ਸੀ ਤੇ ਮੇਰੇ ਕੋਲੇ ਆਟਾ ਪਿਆ ਸੀ ਸਵੇਰ ਦਾ ਗੁੰਨਿਆ ਹੋਇਆ ਕਣਕ ਦਾ, ਤੇ ਮੈਂ ਬਣਾਈਆਂ ਕਣਕ ਦੀਆਂ ਰੋਟੀਆਂ। ਇਹ ਤਾਂ ਮੈਂ ਬਸ ਦੋ ਤਿੰਨ ਕੁ ਜੁਝਾਰ ਲਈ ਬਣਾਈਆਂ ਸੀ ਮੱਕੀ ਦੀਆਂ ਰੋਟੀਆਂ, ਕਿਉਂਕਿ ਉਹਨੇ ਪਾਲਕ ਪਨੀਰ ਨਹੀਂ ਸੀ ਖਾਧਾ। ਜੁਝਾਰ ਨੇ ਬਿਲਕੁਲ ਵੀ ਨਹੀਂ ਖਾਧਾ ਇਹ ਪਨੀਰ, ਪਤਾ ਨਹੀਂ ਕਾਹਤੇ ਕੱਚਾ ਖਾ ਲੈਂਦਾ, ਸਬਜ਼ੀ ਵਗੈਰਾ ਪਨੀਰ ਦੀ ਨਹੀਂ ਖਾਂਦਾ ਹੈਗਾ, ਲਾਈਕ ਹੀ ਨਹੀਂ ਕਰਦਾ ਹੈਗਾ ਪਨੀਰ ਦੀ ਸਬਜ਼ੀ ਤਾਂ ਬਿਲਕੁਲ ਵੀ। ਪਤਾ ਨਹੀਂ ਇਹਨੂੰ ਕੀ ਹੋਇਆ ਹੋਇਆ। ਤੇ ਇੱਥੇ ਮੈਂ ਬਣਾਉਂਦੀ ਸੀ ਰੋਟੀ ਤੇ ਨਾਲ ਹੀ ਮੇਰੇ ਨਾਲ ਇਹ ਲੱਗੇ ਪਏ ਸੀ, ਪਤਾ ਨਹੀਂ ਕੀ ਇੱਥੇ ਗੱਲਾਂ ਜਿਹੀਆਂ ਕਰਦੇ ਸੀ। ਤੇ ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਪਤਾ ਨਹੀਂ ਮੇਰਾ ਮੂੰਹ ਕਿਆ ਤੇ ਦੁਖੀ ਜਾਂਦਾ, ਕੀ ਕਾਰਨ ਆ ਨਾ, ਤੇ ਪਤਾ ਨਹੀਂ ਕੀ ਹੋ ਗਿਆ ਮੂੰਹ ਦੀ ਵੀ ਮੈਨੂੰ ਪਤਾ ਨਹੀਂ ਸਮਝ ਨਹੀਂ ਲੱਗਦੀ। ਮੈਨੂੰ ਵੀ ਅਜੀਬ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ ਨੇ, ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ ਹੈਗੀ। ਜਿੱਦਾਂ ਹੁਣ ਮੈਂ ਬੋਲਦੀ ਹਾਂ ਤਾਂ ਕੁਛ ਨਹੀਂ ਦੁਖਦਾ ਹੈਗਾ ਹੈ ਨਾ, ਬੜੇ ਸੋਹਣੇ ਆ ਦੇਖਣ ਨੂੰ, ਅਗਲਾ ਲੱਗਦਾ ਵੀ ਇਹਦਾ ਕੀ ਦੁਖਦਾ ਹੈ ਨਾ, ਵੀ ਇਹਦਾ ਕੁਛ ਨਹੀਂ ਹੋਇਆ ਹੈ ਹੈ ਨਾ, ਚੰਗੇ ਭਲੇ ਆ। ਪਰ ਜਿਹੜਾ ਬੰਦਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਵੀ ਮੇਰਾ ਆਪ ਦਾ ਕੀ ਦੁਖਦਾ ਆ। ਤੇ ਪਤਾ ਨਹੀਂ ਕੀ ਹੋਇਆ ਵੀ ਜਦੋਂ ਮੈਂ ਰੋਟੀ ਖਾਂਦੀ ਹਾਂ ਨਾ, ਮੈਂ ਤਾਂ ਮੂੰਹ ਨਹੀਂ ਖੁੱਲ੍ਹਦਾ ਹੈਗਾ। ਜਿੱਦਾਂ ਹੁਣ ਮੈਂ ਬੋਲਦੀ ਹਾਂ, ਮੈਂ ਮੈਂ ਨਾ ਆਪਦੇ ਆਪ ਵੀ ਟਰਾਈ ਕਰਕੇ ਦੇਖਦੀ ਹਾਂ, ਮੂੰਹ ਖੋਲ੍ਹ ਕੇ ਦੇਖਦੀ ਹਾਂ ਵੀ ਇੱਦਾਂ ਤਾਂ ਮੇਰਾ ਮੂੰਹ ਖੁੱਲ੍ਹਦਾ ਕੁਛ ਨਹੀਂ। ਤਾਂ ਮੈਂ ਜੁਝਾਰ ਵੀ ਕਹਿੰਦਾ, ਮੰਮੀ ਮੂੰਹ ਘੱਟ ਖੋਲ੍ਹੋ।
ਪਤਾ ਨਹੀਂ ਕੀ ਹੋਇਆ ਹੈ ਨਾ, ਵੀ ਜਦੋਂ ਮੈਂ ਰੋਟੀ ਖਾਂਦੀ ਨਾ ਮੇਰਾ ਮੂੰਹ ਦੁਖਦਾ ਆ, ਮੂੰਹ ਪੱਕਿਆ ਵੀ ਨਹੀਂ ਹੋਇਆ ਅਤੇ ਜਾੜ ਵਗੈਰਾ ਵੀ ਕੁਛ ਨਹੀਂ ਦੁਖਦੀ ਹੈਗੀ। ਅਤੇ ਇਹਨਾਂ ਨੇ ਮੈਨੂੰ ਗੋਲੀਆਂ ਵੀ ਲਿਆ ਕੇ ਦਿੱਤੀਆਂ, ਕਹਿੰਦੇ ਕਹਿੰਦੇ ਠੰਡ ਨਾਲ ਦੁਖਦਾ ਆ ਮੂੰਹ, ਵੀ ਤੂੰ ਠੰਡਾ ਪਾਣੀ ਵੱਧ ਪੀਂਦੀ ਆ। ਪਾਣੀ ਭਈ ਮੇਰੇ ਤੋਂ ਤਾਂ ਗਰਮ ਪਾਣੀ ਪੀਤਾ ਨਹੀਂ ਜਾਂਦਾ ਹੈਗਾ, ਪਤਾ ਨਹੀਂ ਕੀ ਹੋਇਆ ਨਾ, ਮੇਰੇ ਤੋਂ ਨਹੀਂ ਬਿਲਕੁਲ ਵੀ ਗਰਮ ਪਾਣੀ ਨਹੀਂ ਪੀਂਦਾ। ਅਤੇ ਇੱਥੇ ਜੁਝਾਰ ਨੇ ਚਟਣੀ ਨਾਲ ਰੋਟੀ ਖਾਧੀ ਸੀ, ਚਟਣੀ 'ਚ ਪਤਾ ਨਹੀਂ ਇਹਨੂੰ ਕੀ ਮਿਰਚਾਂ ਲੱਗਦੀਆਂ ਸੀ, ਕਿੱਲੋ ਪਾਣੀ ਪੀ ਗਿਆ ਇਹ। ਇਹ ਵੀ ਠੰਡਾ ਪਾਣੀ ਪੀਂਦਾ, ਇਹ ਵੀ ਠੰਡਾ ਪਾਣੀ ਪੀਂਦਾ। ਜੁਝਾਰ ਦੇ ਡੈਡੀ ਤਾਂ ਭਾਈ ਕੋਸਾ ਪਾਣੀ ਪੀ ਲੈਂਦੇ ਆ ਹੈ ਨਾ, ਇਹ ਪਤਾ ਨਹੀਂ ਕਿਵੇਂ ਪੀ ਲੈਂਦੇ ਆ। ਇਹਦਾ ਸਾਰੀ ਗਰਮੀ ਵੀ ਇਹਨਾਂ ਨੇ ਬਿਨਾਂ ਫਰਿੱਜ ਤੋਂ ਹੀ ਪਾਣੀ ਪੀਣਾ ਅਤੇ ਸਰਦੀਆਂ ਦੇ ਵਿੱਚ ਇਹਨਾਂ ਨੇ ਗਰਮ ਕਰ ਕਰਕੇ ਪਾਣੀ ਪੀਣਾ, ਪਤਾ ਨਹੀਂ ਕੀ ਇਹਨਾਂ ਨੂੰ, ਇਹ ਤਾਂ ਪੀ ਲੈਂਦੇ ਆ। ਅਤੇ ਬਾਕੀ ਜਦੋਂ ਦੀ ਮੈਂ ਨਾ ਦੀਵਾਲੀ ਮੌਕੇ ਬਿਮਾਰ ਹੋਈ ਸੀ, ਉਦੋਂ ਦਾ ਸਾਡਾ ਫਿਲਟਰ ਜਿਹੜਾ ਬਿਲਕੁਲ ਖੜ੍ਹਾ, ਅਸੀਂ ਬੰਦ ਕਰਤਾ ਫਿਲਟਰ ਦਾ ਪਾਣੀ, ਅਸੀਂ ਬਿਲਕੁਲ ਨਹੀਂ ਪੀਂਦੇ। ਸਾਨੂੰ ਵੱਧ ਤੋਂ ਵੱਧ ਵਨ ਵੀਕ ਹੀ, ਇੱਕ ਹਫ਼ਤਾ ਹੀ ਜਿਹੜਾ ਔਖਾ ਲੱਗਿਆ ਦੂਜਾ ਪਾਣੀ ਪੀਣਾ। ਇਸ ਤੋਂ ਬਾਅਦ ਹੁਣ ਪਾਣੀ ਬਹੁਤ ਟੇਸਟੀ ਲੱਗਦਾ ਸਾਨੂੰ। ਅਤੇ ਮੈਨੂੰ ਪਤਾ ਨਹੀਂ ਕਾਹਤੇ ਆਪਦੇ ਆਪ ਨੂੰ ਮੈਨੂੰ ਐਂ ਲੱਗਿਆ ਵੀ ਜਾਂ ਤਾਂ ਫਿਲਟਰ ਦੀ ਸਰਵਿਸ ਕਰਵਾਓ ਜਾਂ ਫਿਲਟਰ ਦਾ ਪਾਣੀ ਪੀਣਾ ਬੰਦ ਕਰੋ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਫਿਲਟਰ ਦਾ ਪਾਣੀ ਜਿਹੜਾ ਬਿਮਾਰ ਕਰਦਾ ਹੈ ਨਾ। ਅਸੀਂ ਦਸ ਸਾਲ ਹੋ ਗਏ ਸੀਗੇ ਸਾਨੂੰ ਫਿਲਟਰ ਦਾ ਪਾਣੀ ਪੀਂਦਿਆਂ ਨੂੰ, ਅਤੇ ਬਸ ਪਤਾ ਨਹੀਂ ਕਿਉਂ ਮਨ ਨੂੰ ਹੈ ਨਾ ਭਾਣਕਾ ਜਿਹੀ ਆ ਗਈ ਅਤੇ ਮੈਂ ਇਹਨਾਂ ਨੂੰ ਵੀ ਰੋਕਤਾ। ਮੈਂ ਇਹਨਾਂ ਤਿੰਨਾਂ ਜਾਣਿਆਂ ਨੂੰ ਵੀ ਕਿਹਾ, ਮੈਂ ਤਾਂ ਕਿਹਾ ਵੀ ਹੈ ਨਾ ਵੀ ਜਾਂ ਤਾਂ ਇਹਦੀ ਸਰਵਿਸ ਕਰਵਾਓ ਜਾਂ ਨਵਾਂ ਧਰਵਾਓ ਜਾਂ ਕੁਛ ਕਰੋ, ਜਾਂ ਪਾ ਪਾਣੀ ਪੀਣਾ ਹੀ ਬੰਦ ਕਰ ਦਿਓ ਫਿਲਟਰ ਦਾ। ਅਸੀਂ ਪਾਣੀ ਮੈਂ ਜਿਹੜਾ ਪਲੱਗ ਕੱਢਤਾ ਫਿਲਟਰ ਦਾ, ਬਸ ਫਿਰ ਕੀ ਸੀਗਾ, ਜਦੋਂ ਉਹਦੇ ਵਿੱਚ ਪਾਣੀ ਓ ਨਹੀਂ ਹੈਗਾ ਫਿਰ ਹੁਣ ਪਾ ਪੀਣਾ ਕਿੱਥੋਂ ਆ ਕਿਸੇ ਨੇ ਹੈ ਨਾ। ਅਤੇ ਅਸੀਂ ਤਾਂ ਹੁਣ ਟੂਟੀ ਦਾ ਪਾਣੀ ਪੀਂਦੇ ਹਾਂ। ਉਹ ਮੋਟਰ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਆਪਾਂ ਡੇਲੀ ਪਾਣੀ ਹੈ ਨਾ ਟੈਂਕੀ ਭਰਦੇ ਭਰਦੇ ਹਾਂ ਵੀ ਰੋਜ਼ ਇੰਨਾ ਕੁ ਤਾਂ ਚਲੋ ਸਰਦੀਆਂ ਕਰਕੇ ਥੋੜ੍ਹਾ ਜਿਹਾ ਪਾਣੀ ਘੱਟ ਡੁੱਲਦਾ, ਅਤੇ ਨਹੀਂ ਤਾਂ ਦੂਏ ਤੀਏ ਦਿਨ ਤਾਂ ਹੈ ਨਾ ਪਾਣੀ ਟੈਂਕੀ ਦਾ ਜਿਹੜਾ ਖਤਮ ਹੁੰਦਾ ਹੀ ਹੁੰਦਾ ਹੈ ਨਾ, ਜਿਵੇਂ ਪਸ਼ੂਆਂ ਨੂੰ ਪਿਲਾਉਂਦੇ ਹਾਂ ਅਤੇ ਬਾਕੀ ਕੰਮ ਕਰਦੇ ਹਾਂ ਸਾਰਾ ਘਰ ਦਾ, ਇੰਨਾ ਕੁ ਪਾਣੀ ਤਾਂ ਡੁੱਲ੍ਹ ਜਾਂਦਾ ਵੀ ਤਾਜ਼ਾ ਹੀ ਪਾਣੀ ਹੁੰਦਾ ਹੈ ਨਾ, ਇੰਨਾ ਬੇਹਾ ਵੀ ਨਹੀਂ ਹੁੰਦਾ। ਅਸੀਂ ਹੁਣ ਟੈਂਕੀ ਵਾਲਾ ਪਾਣੀ ਓ ਪੀਂਦੇ ਹਾਂ ਅਤੇ ਫਿਲਟਰ ਵਾਲਾ ਪਾਣੀ ਅਸੀਂ ਬਿਲਕੁਲ ਪੀਣਾ ਬੰਦ ਕਰਤਾ। ਮੈਨੂੰ ਵੀ ਲੱਗਦਾ ਵੀ ਜਦੋਂ ਦਾ ਅਸੀਂ ਨਾ ਟੂਟੀ ਦਾ ਪਾਣੀ ਪੀਣ ਲੱਗੇ ਹਾਂ ਵੀ ਬਹੁਤ ਜ਼ਿਆਦਾ ਫਰਕ ਆ। ਜਿਵੇਂ ਹੁਣ ਇੰਨੀਆਂ ਸਰਦੀ, ਇੰਨੀ ਠੰਡ ਲੰਘੀ ਆ, ਬਿਲਕੁਲ ਵੀ ਨਹੀਂ ਸਾਡਾ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਜ਼ੁਕਾਮ ਵੀ ਨਹੀਂ ਹੋਇਆ ਕਿਸੇ ਨੂੰ। ਅਸੀਂ ਚਾਰੇ ਜਾਣੇ ਵਧੀਆ ਠੀਕ ਆ, ਨਹੀਂ ਬੱਚਿਆਂ ਨੂੰ ਅੱਗੇ ਇੰਨਾ ਜ਼ੁਕਾਮ ਵਗੈਰਾ ਹੋਇਆ ਰਹਿੰਦਾ ਸੀਗਾ। ਉਹੀ ਗੱਲ ਆ ਵੀ ਉਹਦੇ ਵਿੱਚ ਤਾਂ ਜਿਹੜੇ ਪਾਣੀ ਦੇ ਨਾ ਸਾਰੇ ਤੱਤ ਮਰ ਜਾਂਦੇ ਆ, ਮਰਿਆ ਹੋਇਆ ਪਾਣੀ ਪੀਂਦੇ ਸੀ ਅਸੀਂ ਆਪਾਂ ਸਾਰੇ। ਮੈਂ ਤੁਹਾਨੂੰ ਵੀ ਇਹੀ ਸੁਜੈਸਟ ਕਰੂੰਗੀ ਹੈ ਨਾ ਵੀ ਤੁਸੀਂ ਵੀ ਟੂਟੀ ਦਾ ਪਾਣੀ ਪੀਆ ਕਰੋ, ਕਿਉਂਕਿ ਅਸੀਂ ਦਸ ਸਾਲ ਪੀਤਾ, ਸਾਨੂੰ ਪਤਾ ਵੀ ਅਸੀਂ ਐਵੇਂ ਡਾਕਟਰਾਂ ਨੂੰ ਪੈਸੇ ਦੇਣ ਨੂੰ ਆ ਉਹ ਵੀ। ਜਦੋਂ ਆਪਾਂ ਨੂੰ ਕੋਈ ਕਹਿੰਦਾ ਉਦੋਂ ਨਹੀਂ ਆਪਾਂ ਸੁਣਦੇ, ਜਦੋਂ ਆਪਾਂ ਆਪ ਖੁਦ ਹੈ ਨਾ ਐਕਸਪੈਰੀਮੈਂਟ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਸਿੰਪਲ ਪਾਣੀ ਵਧੀਆ ਲੱਗਦਾ ਪੀਣਾ। ਅਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੋਗ ਨਾਲ। Bye bye.